ਕਿਸੇ ਸੇਵਾ ਲਈ ਗਈ ਹੈ ਤੇ ਬਹੁਤ ਖੁਸ਼ੀ ਹੋਈ ਹੈ ਸਾਨੂੰ ਸਭ ਨੂੰ ਕਿ ਤੇ ਸੇਵਾ ਵਿਭਾਗ ਕੇ ਗੁਰੂ ਜੀ ਅਡੋਣ ਮਹਾਂਸ਼ਿਪ ਜੀ ਨੇ ਛੋੜੇ ਸਾਬਜਾ ਦੇ ਜੋ ਸ਼ਹੀਦ ਹੋਏ ਨੇ ਤੇ ਇਹ ਤੋਂ ਵੱਡੀ ਸੇਵਾ ਹੋਰ ਕੀ ਹੋ ਸਕਦੀ ਹੈ ਇਹਨਾਂ ਦੀ ਯਾਦਾਂ ਦੇ ਤੂੜ ਨੂੰ ਅਸੀਂ ਆਪਣੇ ਮਨਸਿਕ ਨਾਲ ਲਾਉਣਾ ਹੈ ਜੀ ਸਾਹਿਬ ਸਿਹਤ ਠੀਕ ਹੈ ਜੀ ਹੁਣ ਤੁਹਾਡੇ ਪਲਾਣ ਜੀ ਜੀ ਸਿਹਤ ਠੀਕ ਹੈ ਜੀ ਠੀਕ ਹੈ ਹੁਣ ਤੱਕ ਅਬ ਬੱਸ ਮਸਲ ਨਹੀਂ ਕੰਮ ਕਰ ਰਹੇ ਸਿਆਸਤ ਚੜਨ ਦੀ ਵੀ ਗੱਲ ਕੀਤੀ ਗਈ ਸੀ ਬੀਤੇ ਦਿਨ ਚੜਾਂਗੇ ਅਸੀਂ ਉਮਰ ਬਹੁਤ ਹੋ ਗਈ ਬੁਢੀ ਛੱਡਣੀ ਆ ਜਦੋਂ ਬਚਦੇ ਆ ਕਿਸਾਨੀ ਅੰਦੋਲਨ ਵਾਰੇ ਕੀ ਕਹਿਣਾ ਚਾਹੁੰਦੇ ਹੋ ਜੀ ਜੀ ਕਿਸਾਨੀ ਅੰਦੋਲਨ ਵਾਰੇ ਕੀ ਕਹਿੰਦੇ ਉਹ ਤਾਂ ਬਹੁਤ ਦੁਖਦਾਈ ਗੱਲ ਹੈ ਕਿ ਕਿਸਾਨਾਂ ਨੂੰ ਉਹਨਾਂ ਦੀਆਂ ਮੰਗਾਂ ਜਾਇਜ਼ ਮੰਗਾਂ ਉਹਨਾਂ ਨਾਲ ਬੈਠ ਕੇ ਗੱਲ ਕਰਨ ਦੀ ਬਜਾਏ ਉਹਨਾਂ ਦਾ ਮਨਵਰਤ ਹੋਇਆ ਹੈ